ਆਹ ਦੇਖ, ਐਵੇਂ ਬਣ ਗਿਆ ਜਿਹੜਾ ਗਲੀਆਂ ਵਾਲੇ ਖਾਂਦੇ ਹੁੰਦੇ ਆ।
ਹੁਣ ਆਪਾਂ ਦੱਸਦੇ ਹਾਂ ਵੀ ਜੇਕਰ ਤੁਹਾਡਾ ਨਿਆਣਾ ਚੰਗਾ ਭਲਾ ਰੋਟੀ ਖਾਂਦਾ, ਉਹਨੂੰ ਪੁੱਠੀ ਚਾਟ 'ਤੇ ਲਾਉਣਾ ਤਾਂ ਮਨਪ੍ਰੀਤ ਤੋਂ ਸਿੱਖੋ ਉਹਦਾ ਸਿੰਪਲੀ ਹੋਰ।
ਹੁਣ ਇਹਦੇ ਮਾਰੀ ਮੈਂ ਕੱਦੇ ਹੀ ਲੱਗੀ ਹੋਈ ਆ ਇੱਕ ਵਾਰੀ ਭਈ ਇਹ ਵੀ ਨਹੀਂ। ਚੱਲ ਆਲੂ ਨਾਲ ਤਾਂ ਨਿਆਣਾ ਮੋਟਾ ਹੀ ਹੋ ਜਾਂਦਾ।
ਅੱਛਾ, ਕੀ ਕੀ ਪਾਇਆ ਇਹ 'ਚ ਤੈਂ?
ਇਹ 'ਚ ਜੀਰਾ, ਮਸਾਲਾ, ਲੂਣ, ਮਿਰਚ, ਸਾਰਾ ਆਲੂ ਵਾਲਾ ਜਿਹੜਾ ਰੋਟੀ ਵਾਲਾ,
ਜੀਰਾ, ਮਸਾਲਾ, ਲੂਣ, ਮਿਰਚ, ਹਲਦੀ, ਹੋਰ ਇੱਕ ਆਈਟਮ ਚੌਲਾਂ ਦਾ ਆਟਾ, ਸਾਰਿਆਂ ਨੂੰ ਮਿਕਸ ਕਰਕੇ ਗੁੰਨ ਲਿਆ।
ਹਲਦੀ, ਸਾਰਾ ਕੁਛ, ਚੌਲਾਂ ਦਾ ਆਟਾ। ਚਾਹੇ ਇਕੱਲਾ ਪਰੌਂਠਾ ਹੀ ਬਣਾ ਲੈ ਇਹਦਾ, ਉਹ ਵੀ ਬਣ ਗਿਆ ਰੋਟੀ ਤੋਂ ਬਿਨਾਂ।
ਗੁੰਨ ਕੇ ਉਹਨੂੰ ਚਾਹੇ ਗੋਲ ਕਰ ਲਓ, ਆਹ ਗੋਲ ਕਰਤਾ ਇਹਨੇ,
ਇੱਕ ਬਚ ਗਿਆ ਤਾਂ ਰੋਟੀ।
ਚਾਹੇ ਇਹਨੂੰ ਬਰਫੀਆਂ ਕੱਟ ਲਓ, ਆਹ ਬਰਫੀਆਂ ਕੱਟਤੀਆਂ,
ਚਾਹੇ ਸਪਰਿੰਗ ਰੋਲ ਬਣਾ ਲਓ, ਉਹ ਵਾਲਾ
ਚਾਹੇ ਸਪਰਿੰਗ ਰੋਲ ਬਣਾ ਦਿਓ, ਉਹ ਬਣਾਤਾ।
ਜਿਹੜਾ ਲਿਫਾਫੇ ਵਾਲੇ ਮਿਲਦੇ ਹੁੰਦੇ ਆ। ਤੁਸੀਂ ਹਰ ਤਰ੍ਹਾਂ ਦਾ ਡਿਜ਼ਾਈਨ ਬਣਾ ਸਕਦੇ ਹੋ।
ਜ਼ਿਆਦਾ ਰਾੜ ਨਾ ਫਿਰ ਇਹਨੂੰ, ਕੱਚਾ ਜਿਹਾ ਰੱਖ ਥੋੜ੍ਹਾ ਜਿਹਾ, ਜ਼ਿਆਦਾ ਰੜ ਗਏ ਦੋ ਤਿੰਨ ਲਾਲ ਜ਼ਿਆਦਾ ਹੋ ਗਏ, ਇੰਨੇ ਲਾਲ ਨਾ ਕਰ।
ਕਿਹੜੇ? ਚਲੋ ਘੱਟ ਰੱਖ ਲਾਂ, ਘੱਟ ਰੱਖ ਲਾਂ ਮੈਂ। ਚਾਹੇ ਐਂ ਬਣਾ ਲਓ, ਲੈ ਟਾਈਮ ਪਾਸ।
ਸੱਪ ਬਣਾ ਕੇ ਛੱਡ ਦੋ ਚਾਹੇ।
ਆਹ ਦੇਖੋ ਕਿੰਨਾ ਵਧੀਆ ਹੋ ਗਿਆ।
ਇਹਨੂੰ ਵੀ ਥੱਲੋਂ ਭਰੀ ਜਾਂਦਾ
ਕਰ ਕਰ ਦਿੰਦੇ।
ਜਿਹੜਾ ਪਹਿਲਾਂ ਛੱਡਿਆ ਹੋਇਆ। ਚਲੋ ਆਹ ਦੇਖੋ, ਪਾਸੇ ਟਿੱਕੀ ਵਾਂਗੂ ਬਣੀ ਜਾਂਦਾ ਉਹਦਾ ਫਿਰ। ਮੈਂ ਖਾ ਕੇ ਦੇਖਿਆ, ਮੈਨੂੰ ਟੇਸਟ ਬਹੁਤ ਵਧੀਆ ਲੱਗਿਆ।
ਇਹ ਤਾਂ ਮਿਰਚ ਮੁਰਚ ਪੂਰੀ ਪਾਈ ਹੋਵੇ।
ਨੂਰ ਕਰਕੇ ਅਸੀਂ ਮਿਰਚ ਨਹੀਂ ਪਾਉਂਦੇ ਹੈ ਨਹੀਂ। ਲਿਫਾਫੇ 'ਤੇ ਕਿਉਂ ਰੱਖਿਆ ਇਹਨੂੰ?
ਇੱਕ ਬੇਲੀ ਆ ਪਹਿਲਾਂ ਰੋਟੀ ਗੋਲੇ ਦੀ ਪਰੌਂਠਾ, ਫਿਰ ਕੱਟ ਤੇ
ਹੋਰ ਕਰ ਲਾ ਇਕੱਠਾ ਨੂੰ।
ਹੋ ਗਿਆ।
ਇਹ ਕਾਹਤੇ ਈ ਫਾਈਵ ਆ ਜਾਂਦਾ ਚੱਲਦੇ ਚੱਲਦੇ ਨੂੰ?
ਪਤਾ ਨਹੀਂ।
ਦੂਆ ਇੰਡਕਸ਼ਨ ਲਾ ਲਾ, ਉਹ ਵੀ ਤਾਂ ਠੀਕ ਆ।
ਠੀਕ ਤਾਂ ਹੋਏਗਾ ਹੁਣ, ਚਲੋ ਅਰੇ ਹੁਣ ਥੋੜਾ ਜਿਹਾ ਮੋਟਾ ਰੱਖਿਆ, ਪਹਿਲਾਂ ਮੈਂ ਬਰੀਕ ਰੱਖਤਾ ਤਾਂ ਫਿਰ ਪੀਸ ਆਉਂਦੇ ਨਹੀਂ ਤੀ ਨਾਲ ਆਏ ਨਾ ਚਿਪਕੀ ਜਾਂਦੇ, ਥੋੜਾ ਜਿਹਾ ਮੋਟਾ ਰੱਖਿਆ ਤਾਂ।
ਥੱਲਿਓਂ ਚੱਕੀ ਚੱਲ ਨਾਲ।
ਘਿਓ ਲਾਇਆ ਫਿਰ ਮਾੜਾ ਜਿਹਾ ਲਿਫਾਫੇ ਤੇ, ਪਹਿਲਾਂ ਤਾਂ ਨਹੀਂ ਚੁੰਬੜਨ ਲੱਗ ਗਿਆ ਫਿਰ। ਚੱਲ ਅੱਜ ਤਾਂ ਬਹੁਤ ਦਿਨਾਂ ਬਾਅਦ ਕਿਹਾ ਉਹਨੇ।
ਕਦੇ ਕਦੇ ਨਿਆਣਾ ਰੋਟੀ ਤੋਂ ਵੀ ਬੋਰ ਹੋ ਜਾਂਦਾ।
ਹੂੰ ਇਹਦੇ ਨਾਲ ਨਿਆਣੇ ਦਾ ਢਿੱਡ ਭਰ ਜੂ, ਫਿਰ ਇਹਦੇ ਨਾਲ ਕਿਹੜਾ ਢਿੱਡ ਭਰਨਾ? ਕਰ ਦੇਣਾ ਚੱਕ ਲਾ ਜੇ ਟੁੱਟਦੇ ਆ।
ਬਸ।
ਪਾ ਦੇ ਹੁਣ ਆ ਵੀ ਦੋ ਵਿੱਚ।
ਆਹੋ ਪਾਉਣੀ।
ਕਰਦ ਨਾਲ ਚੱਕ ਲਾ।
ਇਹ ਟੁੱਟਿਆ ਹੋਇਆ ਪਹਿਲਾਂ ਹੀ ਤਾਂ।
ਅੱਛਾ।
ਇਹ ਟੋਟੇ ਹੈ ਹੀ ਇੰਨੇ ਇੰਨੇ ਕੁ ਕਰੇ ਹੋਏ ਆ ਮੈਂ। ਐਵੇਂ ਐ ਮਾਰ ਕੇ ਇੱਧਰ ਨੂੰ ਦੋ ਵਾਰ, ਦੋ ਵਾਰ ਇੱਧਰ ਨੂੰ, ਛੋਟੇ ਛੋਟੇ ਪੀਸ। ਕਿੰਨਾ ਟਾਈਮ ਹੋ ਗਿਆ?
ਢਾਈ ਵੱਜ ਗਏ।
ਜ਼ਿਆਦਾ ਤਾਂ ਨਹੀਂ ਹੋ
ਢਾਈ ਵੱਜ ਗਏ ਪੂਰੇ।
ਗਿਆ? ਉਹਦੇ ਹੁਣ ਬਣ ਗਿਆ।
ਹੂੰ, ਢਾਈ ਓ ਵੱਜੇ ਨੇ, ਸਹੀ ਟਾਈਮ ਆ।
ਅੱਜ ਬਣੂਗਾ ਮੁਰਗਾ।
ਅੱਜ ਬਣੂ ਕੁੱਕੜੋਂ ਕੁਕੜੋਂ ਸਾਗ ਬਣੂ ਅੱਜ।
ਬਹੁਤ ਦਿਨਾਂ ਬਾਅਦ ਬਣਾਇਆ।
ਸਾਗ ਆਪਣੇ ਘਰ ਦਾ।
ਅਠਾਰਾਂ ਤਰੀਕ ਤੋਂ ਪਹਿਲਾਂ ਦਾ ਬਣਾਇਆ ਹੋਇਆ।
ਹੈਂ?
ਜਦ ਹੀ ਬਸ ਅਸੀਂ ਬੈੱਡ ਰੈਸਟ ਤੇ ਹਾਂ।
ਕਿੰਨੀ ਤਰੀਕ ਤੋਂ?
ਅਠਾਰਾਂ ਤਰੀਕ ਤੋਂ ਪਹਿਲਾਂ ਤਾਂ ਬਣਾਇਆ ਹੋਇਆ ਤਾਂ ਜਦ ਹੀ ਬੈੱਡ ਰੈਸਟ ਤੇ ਚੱਲਦੇ ਆ।
ਅੱਛਾ। ਹਾਂ, ਮਖਾਣੇ ਖਾਣੇ ਚਾਹੀਦੇ ਆ ਕਹਿੰਦੇ, ਇਹ 'ਚ ਕੈਲਸ਼ੀਅਮ, ਪ੍ਰੋਟੀਨ ਬਹੁਤ ਕੁਝ ਹੁੰਦਾ।
ਆ ਦੇਖੋ, ਆ ਕਿੰਨਾ ਵਧੀਆ ਕਲਰ ਆਇਆ ਇਹਦਾ।
ਵਾਓ, ਇਹ ਕਿਆ ਬਣਾ ਡਾਲਾ ਤੂਨੇ?
ਜਿਹੜੇ ਉਹ ਚ ਨੂਨ ਨੂਨ ਮਿਰਚ ਵਾਲੇ ਲੈ ਕੇ ਆਉਂਦੀ ਹੁੰਦੀ ਗੋਲ ਗੋਲ ਜਿਹੇ, ਪੂਰੀ ਗਲੀ ਕੱਢਣੀ ਸੀ ਮੈਂ ਇਹਦੇ ਚ, ਪੂਰੀ ਨਹੀਂ ਕੱਢੀ ਫਿਰ ਮੈਂ ਮੈਂ ਫਿਰ ਜ਼ਿਆਦਾ ਇਹਦੇ ਚ ਖਿੰਡ ਵੀ ਨਾ ਜਾਵੇ ਇਹ। ਆ ਬਣ ਗਏ ਵੇਲਣੇ ਜੇ, ਬਣ ਤਾਂ ਗਏ। ਕੱਢ ਲਾਂ, ਜ਼ਿਆਦਾ ਨਾ ਪੱਕ ਜਾਣ। ਤਵਾ।
ਸਾਰਾ ਕੁਝ ਦੱਸ ਕੀ ਕੀ ਪਾਇਆ ਇਹ 'ਚ ਫੇਰ ਜੇ ਬਣਾਉਣਾ।
ਨੂਣ, ਮਿਰਚ ਮਾੜੀ ਜੀ, ਜੀਰਾ ਮਸਾਲਾ, ਜੀਰਾ ਮਸਾਲਾ, ਹਲਦੀ।
ਕਾਹ 'ਚ ਪਾਉਣੇ ਆ ਇਹ?
ਉਹ ਇਹ ਆਲੂ ਉਬਾਲ ਲੈਣੇ ਆ ਪਹਿਲਾਂ।
ਹੂੰ
ਆਲੂ ਉਬਾਲ ਕੇ ਚੌਲਾਂ ਦਾ ਆਟਾ ਪਾ ਲੈਣਾ ਥੋੜ੍ਹਾ ਜਿਹਾ, ਵੀ ਜਿੰਨਾ ਕੁ ਐਂ ਗੁੰਨ ਕੇ ਵੀ ਸਖਤ ਲੱਗਣ ਲੱਗ ਜਾਵੇ ਉਨਾ ਕੁ ਪਾਉਣਾ ਚੌਲਾਂ ਦਾ ਆਟਾ ਕੋਲ ਰੱਖ ਕੇ। ਸਖਤ ਲੱਗਣ ਲੱਗ ਜਾਵੇ ਬਸ ਬਸ ਫਿਰ ਐਵੇਂ ਇਹਨੂੰ ਆਪਦੀ ਜਿਹੜੀ ਮਰਜ਼ੀ ਸ਼ੇਪ ਦੇ ਦਿਓ, ਬਣਾ ਲਓ। ਤੁਸੀਂ ਪਾ ਸਕਦੇ ਹੋ ਜੇ ਪਿਆਜ਼ ਪਾਉਣੇ ਆ ਵਿੱਚ, ਪਿਆਜ਼ ਵੀ ਪਾ ਲਓ।
ਹੂੰ
ਸਬਜ਼ੀ ਪਾਉਣੀ ਆ ਕੋਈ ਵਿੱਚ, ਫਿਰ ਤਾਂ ਪਕੌੜੇ ਹੀ ਬਣ ਜਾਣੇ ਆ।
ਅੱਛਾ।
ਪਰ ਜਾਣੀ ਐ ਮੈਨੂੰ ਪੱਕਾ ਨਹੀਂ ਪਤਾ, ਮੈਂ ਪਾਏ ਨਹੀਂ, ਉਹ ਜਾਣੀ ਸੋਚਦੇ ਆ ਵੀ ਪਾਏ ਸਕਦੇ ਆ ਵਿੱਚ। ਉਹ ਵੀ ਪਾ ਕੇ ਦੇਖ ਲਾਂਗੇ।
ਮੇਨ ਗੱਲ ਆਲੂ ਦੀ ਆ, ਇਹਨੂੰ ਆਪਾਂ ਥੱਲਦੇ ਆ ਹੁਣ।
ਪਰੌਂਠਾ ਵੀ ਬਣ ਸਕਦਾ ਹੈ ਨਾ, ਬਾਹਲਾ ਨਾ ਜੇ ਪਾਏ ਕੱਚੇ ਖਿੰਡ ਜਾਂਦੇ ਆ ਇਹ। ਸੌਸ ਨਾਲ ਖਾਓ ਦੇਖੀ।
ਕਹਿਣਾ ਮੰਮਾ ਨਹੀਂ, ਮੰਮਾ ਵਾਹ ਟੇਸਟ, ਮੰਮਾ ਵਾਹ, ਇੰਨਾ ਟੇਸਟ।
ਜੇ ਤੁਹਾਡਾ ਨਿਆਣਾ ਚੰਗਾ ਭਲਾ ਰੋਟੀ ਖਾਂਦਾ, ਤੁਸੀਂ ਛੁਡਾ ਸਕਦੇ ਹੋ ਇਹ ਕੁਛ ਖਵਾ ਕੇ।
ਮੇਰੇ ਕੋਲ ਲਿਆਓ।
ਮਾਂ ਪਿਓ ਦਾ ਇਹ ਰੋਜ਼ ਦਾ ਹੀ ਕੰਮ ਆ, ਉਹਨੂੰ ਡੇਲੀ ਪੁੱਠੀ ਸਿੱਧੀ ਚੀਜ਼ ਖਵਾਉਣੀ। ਮੈਨੂੰ ਬਹੁਤ ਗੁੱਸਾ ਚੜ੍ਹਦਾ ਇਹ ਚੀਜ਼ 'ਤੇ ਵੀ ਨਿਆਣੇ ਨੂੰ ਰੋਟੀ ਖਵਾਓ, ਜਿਹੜਾ ਕੰਮ ਆ।
ਆਹ ਰੋਜ਼ ਰੋਟੀ ਉਹ ਖਾਂਦੀ ਆ।
ਕੌਣ ਕਹਿੰਦਾ?
ਹੁਣ ਤਾਂ ਖਾਣ ਲੱਗ ਗਈ ਸਬਜ਼ੀਆਂ। ਆ ਸਾਰੇ ਜਣੇ ਸਿਰ ਜੇ ਖੰਡ ਗਏ। ਥੋੜੇ ਆ ਨਾ।
ਬਥੇਰੇ ਆ।
ਆਪਦਾ ਵੀ ਮੂੰਹ ਚੱਲ ਜਾਂਦਾ ਵਿੱਚ। ਜੇ ਮੈਨੂੰ ਪਤਾ ਹੁੰਦਾ ਵੀ ਇੰਨੇ ਵਧੀਆ ਬਣਨਗੇ,
ਫੇਰ
ਫਿਰ ਮੈਂ ਚਾਰ ਪੰਜ ਆਲੂਆਂ ਤੇ ਚੱਕ ਦੇਣਾ ਸੀ। ਇਹਨਾਂ ਕੁ ਸ਼ੇਅਰ ਕਰ ਲਓ।
ਦੱਸ।
ਥੱਲੇ ਕਰਕੇ ਕੁੜੀਆਂ ਦੀ।